ਜਿੰਦਗੀ ਬਹੁਤ ਖੂਬਸੂਰਤ ਹੈ। ਝੂਠ ਅਤੇ ਦਿਖਾਵੇ ਦੀ ਰਫ਼ਤਾਰ ਭਾਵੇਂ ਕਿੰਨੀ ਵੀ ਤੇਜ਼ ਕਿਉਂ ਨਾ ਹੋਵੇ, ਸੱਚ ਹੀ ਆਪਣੀ ਮੰਜ਼ਿਲ ਤੇ ਪਹੁੰਚਦਾ ਹੈ। ਲੋਕ ਰੰਗ ਬਦਲਦੇ ਹਨ, ਬਾਂਸੁਰੀ ਦੀ ਸੁਰੀਲੀ ਆਵਾਜ਼ ਵਾਂਗੂ ਵਕਤ ਬਦਲਦਾ ਹੈ। ਮਨ ਇੱਕ ਸੁੰਦਰ ਸੇਵਕ ਅਤੇ ਖ਼ਤਰਨਾਕ ਮਾਲਕ ਹੈ। ਬੰਦੇ ਦਾ ਜੀਵਨ ਉਸ ਦੇ ਕਰਮਾਂ ਉੱਤੇ ਹੀ ਨਿਰਭਰ ਕਰਦਾ ਹੈ। ਜਿਵੇਂ ਉਸ ਦੇ ਕਰਮ ਹਨ, ਉਵੇਂ ਹੀ ਉਸ ਦਾ ਜੀਵਨ ਹੈ। ਉਸ ਨੇ ਜੋ ਵੀ ਕੀਤਾ ਹੈ, ਉਹ ਜ਼ਰੂਰ ਸਾਹਮਣੇ ਆਵੇਗਾ, ਕਿਉਂਕਿ ਕਰਮ ਕਿਸੇ ਦੇ ਆਪਣੇ ਨਹੀਂ ਹੁੰਦੇ। ਜਿੰਦਗੀ ਬਹੁਤ ਖੂਬਸੂਰਤ ਹੈ। ਕਈ ਵਾਰ ਇਹ ਤੁਹਾਨੂੰ ਹਸਾਉਂਦੀ ਹੈ, ਕਈ ਵਾਰ ਰੋਣਾ ਵੀ ਆਉਂਦਾ ਹੈ, ਪਰ ਜ਼ਿੰਦਗੀ ਉਸ ਅੱਗੇ ਝੁਕ ਜਾਂਦੀ ਹੈ ਜੋ ਜ਼ਿੰਦਗੀ ਦੀ ਭੀੜ ਵਿੱਚ ਖੁਸ਼ ਰਹਿੰਦਾ ਹੈ। ਗਵਾਉਣ ਅਤੇ ਪਾਉਣ ਦਾ ਮਜ਼ਾ ਹੀ ਕੁਝ ਹੋਰ ਹੈ। ਰੋਣ ਵੇਲੇ ਹੱਸਣ ਦੀ ਗੱਲ ਹੀ ਵੱਖਰੀ ਹੁੰਦੀ ਹੈ। ਹਾਰਨਾ ਜ਼ਿੰਦਗੀ ਦਾ ਹਿੱਸਾ ਹੈ, ਪਰ ਹਾਰ ਕੇ ਵੀ ਜਿੱਤਣਾ ਪੈਂਦਾ ਹੈ, ਉਹਦਾ ਮਜ਼ਾ ਵੀ ਕੁਝ ਵੱਖਰਾ ਹੁੰਦਾ ਹੈ। ਚੰਗੇ ਬਣਨ ਲਈ ਕਿਸੇ ਦੀ ਨਕਲ ਕਰਨ ਦੀ ਲੋੜ ਨਹੀਂ ਹੈ। ਖੁਦ ਇੰਨੇ ਚੰਗੇ ਬਣੋ ਕਿ ਲੋਕ ਤੁਹਾਡੀ ਨਕਲ ਕਰਨ ਲੱਗ ਜਾਣ। ਜ਼ਿੰਦਗੀ ਇੱਕ ਵਾਰ ਆਉਂਦੀ ਹੈ, ਇਹ ਗੱਲ ਗਲਤ ਹੈ, ਪਰ ਮੌਤ ਇੱਕ ਵਾਰ ਹੀ ਆਉਂਦੀ ਹੈ। ਜ਼ਿੰਦਗੀ ਤਾਂ ਹਰ ਰੋਜ਼ ਆਉਂਦੀ ਹੈ। ਆਪਣੀ ਜ਼ਿੰਦਗੀ ਦੇ ਮਾਲਕ ਬਣੋ ਹਰ ਰੋਜ਼ ਤੁਸੀਂ, ਉਹਦੇ ਤੇ ਤੁਹਾਡਾ ਰਾਜ ਹੈ, ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਜੇਕਰ ਕੋਈ ਤੁਹਾਡੇ ਤੋਂ ਮੰਗੇ ਤਾਂ ਦੇ ਦਿਓ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਦੇਣ ਵਾਲਿਆਂ ਵਿੱਚੋਂ ਚੁਣਿਆ ਹੈ, ਮੰਗਣ ਵਾਲਿਆਂ ਵਿੱਚੋਂ ਨਹੀਂ। ਯਾਦ ਰੱਖੋ, ਚੰਗਾ ਸਮਾਂ ਦੇਖਣ ਲਈ ਤੁਹਾਨੂੰ ਮਾੜੇ ਸਮੇਂ ਨੂੰ ਸਹਿਣਾ ਪੈਂਦਾ ਹੈ। ਸੇਵਾ ਸਭ ਦੀ ਕਰੋ, ਪਰ ਕਿਸੇ ਤੋਂ ਆਸ ਨਾ ਰੱਖੋ, ਕਿਉਂਕਿ ਸੇਵਾ ਦਾ ਅਸਲ ਮੁੱਲ ਤਾਂ ਰੱਬ ਹੀ ਦਿੰਦਾ ਹੈ। ਵੀਡੀਓ ਨੂੰ ਸੁਣਨ ਲਈ ਧੰਨਵਾਦ।